ਗਾਉਂ ਕਿਹੜਾ?
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਵੇਂ ਅੱਜ ਫ਼ਰੀਦਕੋਟ ਦੇ ਬਾਜ਼ਾਰ ਦੇ ਵਿੱਚ ਘੰਟਾ ਘਰ ਦੇ ਨੇੜੇ ਜਿਹੜੇ ਬਾਈਕ ਲਾਏ ਹੋਏ ਲੋਕਾਂ ਨੇ ਰੋਂਗ ਪਾਰਕਿੰਗ ਕੀਤੀ ਹੋਈ ਆ, ਉਹਦੇ ਵਿੱਚ ਪਬਲਿਕ ਜਿਹੜੀ ਜਾ ਰਹੀ ਹੈ ਉਹਨੂੰ ਬੜੀ ਸਮੱਸਿਆ ਆ ਰਹੀ ਹੈ, ਦਿੱਕਤ ਪੇਸ਼ ਆ ਰਹੀ ਹੈ। ਉਹਨੂੰ ਜਿਹੜੇ ਬਾਈਕ ਹੈ ਸਵਾਰ ਸਾਨੂੰ ਮਿਲ ਗਏ ਜਾਂ ਗੱਡੀਆਂ ਲਾਈਆਂ ਹੋਈਆਂ ਉਹਨਾਂ ਦੇ ਚਲਾਨ ਪਾਸੇ ਕੀਤੇ ਗਏ, ਵਹੀਕਲ ਕਰਾਏ ਗਏ ਵੀ ਜਿੱਥੇ ਪਾਰਕਿੰਗ ਵਾਲੀਆਂ ਜਗ੍ਹਾ ਬਣੀਆਂ ਉੱਥੇ ਹੀ ਲਾਏ ਜਾਣ। ਜਿਹੜੇ ਮੌਕੇ ਤੇ ਡਰਾਈਵਰ ਮੌਕੇ ਤੇ ਨਹੀਂ ਮਿਲੇ, ਉਹਨਾਂ ਗੱਡੀਆਂ ਨੂੰ ਅਸੀਂ ਲੌਕ ਕਰਕੇ ਲੌਕ ਕਰਤਾ ਤੇ ਜਦੋਂ ਸਾਨੂੰ ਤਾਲਮੇਲ ਕਰਨਗੇ ਅਸੀਂ ਉਹਨਾਂ ਦੇ ਚਲਾਨ ਕਰਾਂਗੇ। ਸਾਨੂੰ ਲੋਕਾਂ ਨੂੰ ਟਰੈਫਿਕ ਪੁਲਿਸ ਵੱਲੋਂ ਅਪੀਲ ਹੈ ਵੀ ਜਿੱਥੇ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਹੈ, ਜਿਵੇਂ ਕਿ ਸ਼ਹੀਦ ਭਗਤ ਸਿੰਘ ਪਾਰਕ, ਉਹਦੇ ਆਲੇ ਦੁਆਲੇ ਪਾਰਕਿੰਗ ਜਗ੍ਹਾ ਬਣੀ ਹੈ ਔਰ ਠੰਡੀ ਸੜਕ ਦੇ ਉੱਪਰ ਰਾਜ ਮਹਿਲ ਦੇ ਨਾਲ ਨਾਲ ਪਾਰਕਿੰਗ ਬਣੀ ਹੋਈ, ਉੱਥੇ ਹੀ ਲਾਉਣ ਤਾਂ ਜੋ ਜੋ ਬਾਜ਼ਾਰ ਦੇ ਵਿੱਚ ਲੋਕ ਪਬਲਿਕ ਆਮ ਆਉਂਦੀ ਹੈ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।